ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ YouTube channel Rana Sandhu yaar punjabi, ਸਾਡਾ YouTube channel like, share ਤੇ ਕਮੈਂਟ ਕਰ ਦਿਓ ਤੇ ਦੱਸਿਓ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਤੇ ਨਾਈਸ ਲੱਗਾ। ਜਿਵੇਂ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਡਿਬੇਟ ਕੰਟੀਨਿਊ ਡੇਲੀ ਆਪਾਂ ਕਰਦੇ ਰਹਿੰਦੇ ਆ। ਅੱਜ ਦਾ ਆਪਣਾ ਮੁੱਦਾ ਵੀ ਪੰਜਾਬ ਵਿੱਚ ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਦੀ ਬਹੁਤ ਜ਼ਿਆਦਾ ਘਾਟ ਆ, ਕਿਉਂਕਿ ਅੱਜ ਕੱਲ੍ਹ ਜਨਰੇਸ਼ਨ ਨੂੰ, ਯੂਥ ਨੂੰ ਨਹੀਂ ਮਿਲ ਰਹੀਆਂ ਜੋਬਾਂ। ਕਿਉਂ? ਪਹਿਲਾਂ ਤਾਂ ਆਪਾਂ ਪ- ਆਪਣੀ ਜਿਹੜੀ ਗੌਰਮੈਂਟ ਸਰਕਾਰੀ, ਜਿਹੜੀ ਸਰਕਾਰੀ ਨੌਕਰੀਆਂ ਦੀ ਗੱਲ ਕਰ ਲੈਂਦੇ ਹਾਂ। ਇਹ ਕਿਹੜੀ ਆਰਮੀ ਆ, ਆਰਮੀ ਸੈਂਟਰ ਸਰਕਾਰ ਤੋਂ ਜਦੋਂ ਆਰਮੀ ਦੀ ਭਰਤੀ ਨਿਕਲਦੀ, ਜਦੋਂ ਆਪਾਂ ਆਪਾਂ ਨੇ ਫੌਜੀ, ਉਹ ਉਹ ਜਦੋਂ ਸਾਲ 'ਚ ਇੱਕ ਵਾਰੀ ਨਹੀਂ, ਜਦੋਂ ਅੱਜ ਤੋਂ ਦੋ ਹਜ਼ਾਰ ਪੰਦਰਾਂ ਵੀਹ ਤੋਂ ਪਹਿਲਾਂ ਲਾ ਲਓ ਵੀ ਤੇ ਉਹ ਦਸਵੇਂ ਮਹੀਨੇ ਭਰਤੀ ਆ ਜਾਂਦੀ। ਹੁਣ ਥੋੜ੍ਹਾ ਜਿਹਾ ਜਦੋਂ ਚਾਰ ਸਾਲਾਂ ਦੀ ਭਰਤੀ ਮੋਦੀ ਸਾਹਿਬ ਨੇ ਕੀਤੀ ਆ, ਉਦੋਂ ਉਹ ਡੇਟ ਕੋਈ ਫਿਕਸ ਨਹੀਂ, ਕੋਈ ਜੂਨ ਜੁਲਾਈ 'ਚ ਆ ਜਾਂਦੀ, ਕੋਈ ਦਸੰਬਰ 'ਚ ਆ ਜਾਂਦੀ ਆ। ਉਹਦੇ ਵਿੱਚ ਘੱਟੋ ਘੱਟ ਲਾ ਲਓ ਹਿਸਾਬ ਵੀ ਦੋ ਜਾਂ ਤਿੰਨ ਹਜ਼ਾਰ ਮੁੰਡਾ ਜਾਂ ਪੰਦਰਾਂ ਸੌ ਮੁੰਡਾ ਰੱਖਣਾ ਹੁੰਦਾ। ਮਤਲਬ ਆਪਣਾ ਜਿੱਦਾਂ ਲੱਖ ਦੋ ਲੱਖ ਫਾਰਮ ਭਰੇ ਗਏ, ਤਿੰਨ ਲੱਖ ਵੀ ਫਾਰਮ ਫਾਰਮ ਭਰੇ ਗਏ, ਉਹ 'ਚੋਂ ਜੇ ਮੁੰਡਾ ਡੇਢ ਸੌ, ਦੋ ਸੌ, ਤਿੰਨ ਸੌ ਮੁੰਡਾ ਵੀ ਭੱਜਦਾ ਤੇ ਚਾਲੀ ਪੰਜਾਹ ਮੁੰਡੇ ਉਹ ਚੱਕ ਲੈਂਦੇ ਸੀ। ਜਿੱਦਾਂ ਰੇਸ 'ਚੋਂ ਚੱਕ ਲਿਆ, ਹਾਈ ਜੰਪ ਲਾ ਲਿਆ, ਲੌਂਗ ਜੰਪ ਲਾ ਲਿਆ, ਬੀਮ ਲਾ ਲਏ, ਅਤੇ ਫਿਰ ਮੈਡੀਕਲ 'ਚੋਂ ਵੀ ਮੁੰਡੇ ਲ- ਨਿਕਲ ਜਾਂਦੇ। ਪਰ ਕ- ਸਭ ਤੋਂ ਜ਼ਿਆਦਾ ਜਿੱਥੇ ਕੁੰਡੀ ਅੜਦੀ ਆ, ਉਹ ਅੜਦੀ ਆ ਟੈਸਟ ਦੀ, ਕਿਉਂਕਿ ਪੰਜਾਬੀ ਆਪਣੇ ਪੇਂਡੂ ਜਿਹੜੀ ਇੱਧਰਲੀ ਖਾਸੇ ਭਰਤੀ ਹੁੰਦੀ ਸੀ, ਹੁਣ ਜਲੰਧਰ ਹੋਣ ਲੱਗ ਪਈ ਆ। ਇਹ ਦੋ ਭਰਤੀਆਂ ਆਰਮੀ ਸਭ ਤੋਂ ਵੱਡੀ ਭਰਤੀ ਹੁੰਦੀ ਵਾ, ਕਿਉਂਕਿ ਪੰਜਾਹ ਪੰਜਾਹ, ਚਾਲੀ ਚਾਲੀ ਹਜ਼ਾਰ ਰੁਪਈਆ ਤਨਖਾਹ ਵਾ। ਜਦੋਂ ਟੈਸਟ ਦੀ ਗੱਲ ਆ ਜਾਂਦੀ, ਆਖਰੀ ਸਟੇਜ ਹੁੰਦੀ ਟੈਸਟ, ਉੱਥੋਂ ਬੰਦਾ ਅੜ ਜਾਂਦਾ, ਕੁੰਡੀ ਅੜ ਜਾਂਦੀ, ਕਿਉਂਕਿ ਟੈਸਟ 'ਚ ਸੌ ਡੇਢ ਸੌ ਨੰਬਰ 'ਚੋਂ ਦੋ ਸੌ ਦੇ ਠਾਹ ਠਾਹ ਲਿਆਉਣੇ ਹੁੰਦੇ ਨੰਬਰ, ਉਹ ਫਿਰ ਮੁਸ਼ਕਲ ਹੋ। ਚਲੋ ਕਈ ਤਾਂ ਜਮਾਂਦਰੂ ਤੋਂ ਪੜ੍ਹਾਕੂ ਹੁੰਦੇ ਆ, ਕਈ ਮੇਰੇ ਵਰਗੇ ਤੀਰ ਤੁੱਕੇ ਵਾਲੇ ਹੁੰਦੇ ਆ, ਕਿਉਂਕਿ ਚਾਰ ਆਪਸ਼ਨਾਂ ਹੁੰਦੀਆਂ ਟੈਸਟ ਦੇ ਵਿੱਚ, ਕਿਉਂਕਿ ਉਹ ਟੈਸਟ ਬਹੁਤ ਹਾਰਡ ਹੁੰਦਾ ਵਾ।
ਅੱਛਾ ਜੀ। ਅੱਛਾ ਜੀ।
ਅਚੀਵਮੈਂਟ ਮਿਲਦੀ ਨਹੀਂ, ਸਕਸੈਸਫੁਲ ਬੰਦਾ ਹੁੰਦਾ ਨਹੀਂ ਹੈ, ਕਿਉਂਕਿ ਉਹ ਟੈਸਟ ਦੇ ਵਿੱਚ ਸਾਇੰਸ, ਪੰਜਾਬੀ, ਹਿੰਦੀ, ਮੈਥ ਹੋਣਾ, ਕਿਉਂਕਿ ਬਹੁਤ ਜ਼ਿਆਦਾ ਟੈਸਟ ਮੁਸ਼ਕਲ ਹੁੰਦਾ। ਜਿਹੜੇ ਬੱਚੇ ਤਾਂ ਪੜ੍ਹਦੇ ਆ, ਉਹ ਕਲੀਅਰ ਕਰ ਜਾਂਦੇ ਆ, ਜਾਂ ਵਿੱਚ ਬੰਦਾ ਬੁੰਦਾ ਪਾ ਲਈਦਾ। ਚਲੋ ਉਹ ਅੱਜ ਕੱਲ੍ਹ ਸਿਫਾਰਸ਼ਾਂ ਸਫੂਰਸ਼ਾਂ ਵਾਲਾ ਕੰਮ ਉਹ ਜ਼ੀਰੋ ਹੋ ਗਿਆ, ਮਤਲਬ ਹੁਣ ਪੜ੍ਹਾਈ ਦਾ ਮੁੱਲ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਨੇਵੀ।
ਅੱਛਾ ਜੀ। ਨਹੀਂ।
ਨੇਵੀ ਜਿਹੜੀ ਆਪਣੀ ਨੇਵੀ ਜਹਾਜ਼ ਵਾਲੀ ਭਰਤੀ ਹੁੰਦੀ ਹੈ, ਚਿੱਟੀ ਵਰਦੀ ਪਾਉਂਦੇ ਨੇਵੀ, Indian navy.
गधे के बीच में साउंड नहीं दिया।
ਉਸ ਤੋਂ ਬਾਅਦ ਨੇਵੀ ਦੇ ਟੈਸਟ ਬੜਾ ਔਖਾ, ਹਾਰਡ, ਸਭ ਤੋਂ ਔਖਾ ਟੈਸਟ ਨੇਵੀ ਦਾ, ਕਿਉਂਕਿ ਜਹਾਜ਼ ਜਿਹੜਾ ਬੰਦਾ ਚਲਾਉਂਦਾ ਨਾ ਜਹਾਜ਼, ਜਹਾਜ਼ ਦੇ ਤੁਹਾਨੂੰ ਵੇਖੋ ਅੰਦਰ ਜਿਹੜੀਆਂ ਜਦੋਂ ਆਪਾਂ YouTube 'ਤੇ ਵੇਖਦੇ ਹਾਂ, ਕਿਉਂਕਿ ਬਟਨ ਹੀ ਹੁੰਦੇ, ਬਟਨ ਨਾਲ ਹੀ ਬਾਰੀ ਖੁੱਲ੍ਹਦੀ ਆ।
ਹਾਂਜੀ।
ਬਟ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਪੜ੍ਹਾਈ ਬਹੁਤ ਹਾਰਡ ਚਾਹੀਦੀ ਹੈ। ਨੇਵੀ 'ਚ ਬੰਦਾ ਟਾਵਾਂ ਟਾਵਾਂ ਹੁੰਦਾ ਭਰਤੀ। ਉਸ ਤੋਂ ਬਾਅਦ ਲਾ ਲਓ ਸੀ ਆਰ ਪੀ ਹੋ ਗਈ, I T B P ਹੋ ਗਈ,
ਚਾਹ ਚੂਹ ਪੀ ਲਓ। ਚਾਹ ਵਾਸਤੇ ਰੱਖੀ ਆ ਬਹੁਤ ਹੈ।
तो क्या चक्कर क्लास में तो
ਬੀ ਐਸ ਐਫ ਹੋ ਗਈ ਅਤੇ C R P, B S F, I T B P ਹੋ ਗਈਆਂ। ਇਹੋ ਜਿਹੀਆਂ ਸੈਂਟਰ ਸਰਕਾਰ ਭਰਤੀਆਂ ਕੱਢਦੀਆਂ ਇਸ ਵੇਲੇ, ਜਿੱਦਾਂ B S F border security force ਹੋ ਗਈ, I T B P ਹੋ ਗਈ, ਹੈ ਨਾ, ਸੀ I S F ਹੋ ਗਈ। ਇਹ ਸਾਰੀਆਂ ਭਰਤੀਆਂ ਜਿਹੜੀਆਂ ਇਹ ਸੈਂਟਰ ਸਰਕਾਰ ਕੱਢਦੀ ਆ, ਇਹ 'ਚ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਹੁੰਦਾ। ਇਹ ਸਿੱਧੀ ਦਿੱਲੀਓਂ ਮੋਦੀ ਸ਼ਾਹ, ਅਮਿਤ ਸ਼ਾਹ ਨੂੰ ਉਦੋਂ ਸਾਲ 'ਚ ਇੱਕ ਆਉਣੀ ਹੁੰਦੀ ਭਰਤੀ।
ईद का जो ध्यान के पूरा
ਇਸ ਕਰਕੇ ਇਹਦੇ ਵਿੱਚ ਬ- ਹਾਂ ਜੋ ਸਾਰੇ ਸਾਰਾ ਕੁਝ ਪਾਸ ਹੋ ਜਾਂਦਾ, ਫਿਜ਼ੀਕਲ ਵੀ, ਮੈਡੀਕਲ ਵੀ। ਜਦੋਂ ਬੰਦਾ ਟੈਸਟ 'ਤੇ ਫਿਰ ਕੁੰਡੀ ਅੜਦੀ, ਕਿਉਂਕਿ ਟੈਸਟ ਹਾਰਡ ਹੁੰਦੇ ਆ, ਕਿਉਂਕਿ ਟੈਸਟ ਦਾ ਤੁਹਾਨੂੰ ਪਤਾ ਵੈਲਿਊ ਨਹੀਂ।
गधे का बीज भी है ना।
ਪਲੱਸ ਟੂ ਵਾਲੇ ਹੁਣ ਗ੍ਰੈਜੂਏਸ਼ਨ ਸਾਰੇ ਟੈਸਟ ਹੋ ਗਏ ਆ। ਜਿੰਨੇ ਹੁਣ ਤੁਸੀਂ ਡਾਕਖਾਨੇ ਵਾਲਾ ਵੇਖੋ, ਉਹ ਵੀ ਪਲੱਸ ਟੂ ਦੇ ਬੇਸ 'ਤੇ ਆ।
ऊँट का चोदिया
ਪੀਐਨ ਹੋ ਗਈ, ਪੀਅਨ ਜਿਹੜੀ ਭਰਤੀ ਆਪਣੀ ਪੀਅਨ ਦੀ ਭਰਤੀ ਜੇ ਨਿਕਲਦੀ ਆ, ਆਪਣੀ ਬੈਂਕ 'ਚ ਨਿਕਲਦੀ ਆ, ਉਹ ਵੀ ਮੇਰੇ ਹਿਸਾਬ ਨਾਲ ਗ੍ਰੈਜੂਏਸ਼ਨ ਕੁਆਲੀਫਿਕੇਸ਼ਨ ਵਾਲੇ ਮੁੰਡੇ ਗ੍ਰੈਜੂਏਸ਼ਨ ਕੁਆਲੀਫਿਕੇਸ਼ਨ ਵਾਲੇ ਮੁੰਡੇ ਉਹ ਦਸ ਦਸ ਬਾਰਾਂ ਬਾਰਾਂ ਵੈਕੰਸੀਆਂ ਨਿਕਲਦੀਆਂ, ਕਿਹ 'ਚ ਮੁੰਡਾ ਲੱਖ ਲੱਖ ਦੋ ਦੋ ਲੱਖ ਇੰਟਰਵਿਊ ਕਲੀਅਰ ਕਰਨ ਚੱਲ ਜਾਂਦਾ। ਕਿਉਂਕਿ ਇਹ ਸਾਰਾ ਸੈਂਟਰ ਸਰਕਾਰ ਦੀਆਂ ਭਰਤੀਆਂ, ਜਿੱਥੋਂ ਪੜ੍ਹਾਈ ਤੋਂ ਬੰਦੇ ਮਨ ਚੁੱਕਿਆ ਜਾਂਦਾ, ਕਿਉਂਕਿ ਪੜ੍ਹਾਈ ਦਾ ਹੀ ਮੁੱਲ ਆ। ਹੁਣ ਵੇਖੋ, ਬੈਂਕ 'ਚ ਚੱਲ ਜਾਓ, ਸਾਰਾ ਕੰਪਿਊਟਰ 'ਤੇ ਕੰਮ ਹੈ ਨਾ। ਪਹਿਲਾਂ ਅੱਜ ਤੋਂ ਦੋ ਹਜ਼ਾਰ ਚਾਰ ਪੰਜ ਦੀ ਗੱਲ ਕਰ ਲਓ, ਨੱਬੇ ਦੀ ਗੱਲ ਕਰ ਲਓ, ਹੱਥਾਂ ਨਾਲ ਐਂਟਰੀ ਹੁੰਦੀ ਸੀ, ਕਿਉਂਕਿ ਅਸੀਂ ਕਰਾਉਂਦੇ ਰਹੇ। ਉਸ ਤੋਂ ਬਾਅਦ ਅੱਜ ਕੱਲ੍ਹ ਸਾਰਾ ਕੰਪਿਊਟਰ 'ਤੇ ਟੈਕਨੋਲੋਜੀ ਆ ਗਈ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਕੰਪਿਊਟਰ 'ਤੇ ਸਾਰਾ ਕੁਝ ਹੋ ਜਾਣਾ ਏ ਟੂ ਜ਼ੈਡ, ਕਿਉਂਕਿ ਮੋਬਾਇਲ 'ਚ ਹੀ ਸਾਰਾ ਕੁਝ ਆ ਗਿਆ। ਆਪਾਂ ਰੀਚਾਰਜ ਮੋਬਾਇਲ 'ਚ ਕਰਾ ਦਿੰਦੇ, ਬੈਂਕ ਖਾਤਾ ਮੋਬਾਇਲ 'ਚ ਆਉਣਾ, ਪੇਟੀਐਮ ਆ ਗਿਆ, ਗੂਗਲ ਪੇ ਆ ਗਿਆ, ਫੋਨਪੇ ਆ ਗਿਆ ਨਾ, ਕਿਉਂਕਿ ਮੋਬਾਇਲ ਨੇ ਸਾਰਾ ਕੁਝ ਖਾ ਲਿਆ ਬੰਦੇ ਦਾ। ਪਰ ਇਹਦੇ ਨੁਕਸਾਨ ਵੀ ਬੜੇ ਆ, ਬੈਨੀਫਿਟ ਵੀ ਬੜਾ, ਉਹ ਤਾਂ ਫਿਰ ਆਪਾਂ ਨੂੰ ਫਾਇਦਾ ਵੀ ਕੀ ਕੀ ਆਪਾਂ ਲੈਣਾ। ਇਸ ਤੋਂ ਬਾਅਦ ਜਿਹੜੀਆਂ ਪੰਜਾਬ ਸਰਕਾਰ ਤੋਂ ਭਰਤੀਆਂ, ਜਿੱਦਾਂ I T I ਆਪਾਂ ਕਰ ਲੈਂਦੇ ਹਾਂ, I T I ਸਰਕਾਰੀ ਮਹਿਕਮਾ, ਇਹਦੇ ਵਿੱਚ ਇਲੈਕਟ੍ਰੀਸ਼ਨ ਹੋ ਗਿਆ, ਇਲੈਕਟ੍ਰੀਸ਼ਨ, ਪਲੰਬਰ ਹੋ ਗਿਆ, ਵੈਲਡਿੰਗ ਹੋ ਗਈ, ਕਿਉਂਕਿ ਇਹ ਜਿਹੜੀਆਂ ਭਰਤੀਆਂ ਇਹ ਵੀ ਬੜਾ ਪੰਗਾ, ਕਿਉਂਕਿ ਜਿਹਨਾਂ ਦੇ ਅੱਸੀ ਪਚਾਸੀ ਨੱਬੇ ਪਰਸੈਂਟ ਨੰਬਰ ਆ ਨਾ, ਉਹੀ ਬੰਦਾ ਨੂੰ, ਕਿਉਂਕਿ ਇਹਦੇ ਵਿੱਚ ਸੀਟਾਂ ਕੁੱਲ ਪੈਂਤੀ ਜਾਂ ਚਾਲੀ ਜਾਂ ਤੀਹ ਸੀਟਾਂ ਹੁੰਦੀਆਂ, ਉਹ ਬੜੀਆਂ ਮੁਸ਼ਕਲ ਮਿਲਦੀਆਂ, ਜਾਂ ਕੋਈ ਫਰਮਾਇਸ਼ ਪਾਉਣੀ ਪੈਂਦੀ ਜਾਂ ਕੋਈ ਇਹੋ ਜਿਹੀ ਗੱਲਬਾਤ ਹੁੰਦੀ, ਫਿਰ ਤੀਹ ਪੈਂਤੀ ਵੈਕੰਸੀਆਂ ਜਿੱਦਾਂ ਇਲੈਕਟ੍ਰੀਸ਼ਨ ਦੀ ਜਿਹੜੀ ਸਰਕਾਰੀ ਹੈ, ਪਲੰਬਰ, ਵੈਲਡਿੰਗ। ਜੇ ਚਲੋ ਮੰਨ ਲਓ ਅੱਸੀ ਪਚਾਸੀ ਪਰਸੈਂਟ, ਕਿਉਂਕਿ ਸੌ 'ਚੋਂ ਜਿਹੜੇ ਬੱਚੇ ਪੜ੍ਹਦੇ ਉਹਨਾਂ ਦੇ ਨੰਬਰ ਪਚਾਸੀ ਨੱਬੇ, ਜਿਹੜੇ ਮੇਰੇ ਅੱਗੇ ਪਚਵੰਜਾ ਸੱਠ ਪੈਂਹਠ ਵਾਲੇ ਆ, ਉਹ ਕਿੱਧਰ ਜਾਣਗੇ? ਉਹ ਫਿਰ ਦੂਜਾ ਸਰਕਾਰੀ ਪ੍ਰਾਈਵੇਟ ਲੈ ਲੈਂਦੇ ਇਲੈਕਟ੍ਰੀਸ਼ਨ, ਮਤਲਬ ਪਲੰਬਰ 'ਚ ਹੋ ਗਈ, ਵੈਲਡਿੰਗ 'ਚ। ਉਹ ਵੀ ਚਲੋ ਮੰਨ ਲਓ ਜਿਹੜਾ ਮੋਟਰਸਾਈਕਲ ਆਪਣਾ ਸਪਲੈਂਡਰ ਬਣਦਾ, ਪਲੈਟੀਨਾ ਬਣਦਾ, ਬਰੀਜ਼ਾ ਗੱਡੀਆਂ ਬਣਦੀਆਂ, ਬੱਸਾਂ ਬਣਦੀਆਂ, ਟਰੈਕਟਰ ਬਣਦੇ, ਉਹ ਸਪੇਅਰ ਪਾਰਟਸ। ਜੇ ਇਲੈਕਟ੍ਰੀਸ਼ਨ ਡਿਪਾਰਟਮੈਂਟ ਇਹ ਹੁੰਦਾ ਵੀ ਜਿੱਦਾਂ ਮਤਲਬ ਐਸ ਜੀ ਪੀ ਸੀ ਹੋ ਗਿਆ, ਆਪਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਜਿਹੜਾ ਪੱਖਾਂ ਪੁੱਖਿਆਂ ਦਾ ਅਰੇਂਜਮੈਂਟ, ਇਹ ਇਲੈਕਟ੍ਰੀਸ਼ਨ ਮਹਿਕਮਾ ਹੁੰਦਾ। ਇਹਦੇ ਵਿੱਚ ਜੇ ਤੁਸੀਂ I T I ਕੀਤੀ ਦੋ ਤਿੰਨਾਂ ਸਾਲਾਂ ਦੀ, ਇਹਦੇ ਵਿੱਚ ਹੱਸ ਕੇ ਲੈ ਲੈਂਦੇ ਆ। ਅਤੇ ਜਿਹੜਾ ਮੇਰੇ ਵਰਗਾ ਫਿਰ ਪਲੱਸ ਟੂ ਵਾਲਾ, ਉਹ ਤਾਂ ਹੈਲਪ ਦੇ ਤੌਰ 'ਤੇ ਹੀ ਹੋਊਗਾ। ਅਤੇ ਪਲੰਬਰ, ਵੈਲਡਿੰਗ ਵਾਲਾ ਵੈਲਡਿੰਗ ਵਾਲਾ ਵੇਖੋ, ਜਿਨ੍ਹਾਂ ਦਾ ਹੁਨਰ ਸਕਿੱਲ ਵੇ, ਜੇ ਸਕਿੱਲ ਕਰ ਲਓ, ਜੇ ਟੈਂਕਾ ਲਾਉਂਦੇ ਇੱਕ ਡੇਢ ਦੋ ਸੌ ਰੁਪਈਆ, ਆਪਾਂ ਘਰੇ ਪੌੜੀਆਂ ਚੜ੍ਹਾਉਣੇ ਆ ਹੈ ਨਾ, ਕਿੰਨਾ ਕੁ ਡੈਕਸ ਬਣਦੇ, ਸਕੂਲੀ ਬਣਦੇ, ਕਿੰਨਾ ਕੁਝ ਬਣਦਾ ਹੈ ਨਾ। ਅੱਜ ਕੱਲ੍ਹ ਮੰਜੇ ਸਾਰਾ ਕੁ ਆਪਣਾ ਸਟੀਲ ਦਾ ਆ ਗਿਆ ਹੈ ਨਾ। ਅਤੇ ਇਹ ਜੇ ਬੰਦੇ ਨੇ ਸਕਿੱਲ ਸਿੱਖੀ, ਉਹ I T I ਕੀਤੀ, ਉਹ ਫਿਰ ਹੀ ਬੈਨੀਫਿਟ ਹੋਊਗਾ। ਉਸ ਤੋਂ ਬਾਅਦ ਤੁਸੀਂ ਲਾ ਲਓ ਵੈਲਡਿੰਗ ਵੈਲਡਿੰਗ ਪਲੰਬਰ, ਇਹੋ ਜਿਹੜੀਆਂ ਚੀਜ਼ਾਂ ਇਸ ਹੁਨਰ ਸਕਿੱਲ ਸਿੱਖੀ ਹੋਊ I T, ਇਹੋ ਜਾ ਕੇ abroad N R I Punjabi ਵੀਰ ਜਾ ਕੇ ਆਪਣੇ ਵਿਦੇਸ਼ਾਂ ਵਾਧੂ ਕਰੋੜਾਂ ਰੁਪਈਏ ਕਮਾ ਰਹੇ ਨੇ। ਕਿਉਂਕਿ ਜਿਹੜੇ ਮੇਰੇ ਵਰਗੇ ਉੱਦਾਂ ਚੱਲ ਜਾਂਦੇ, ਉਹ ਲੇਬਰ 'ਚ ਜਾਂਦੇ, ਕੰਸਟਰਕਸ਼ਨ 'ਚ ਜਾਂਦੇ, ਕੰਸਟਰਕਸ਼ਨ ਦਾ ਕੰਮ ਸਿੱਖ ਲਓ, ਲੱਕੜਾਂ ਦਾ ਕੰਮ, ਲੱਕੜ ਦਾ ਕੰਮ ਸਿੱਖ ਲਓ ਹੈ ਨਾ, ਕਿੰਨਾ ਕੁਝ ਆ ਕੰਮ ਸਿੱਖਣ ਨੂੰ, ਕੰਮ ਵਾਧੂ ਆ। ਪਰ ਹੁਣ ਜਿਹੜੀਆਂ ਪੰਜਾਬ ਸਰਕਾਰ, ਹੁਣ ਵੇਖੋ ਰੋਜ਼ਗਾਰ ਮੇਲੇ ਲੱਗ ਰਹੇ ਪੰਜਾਬ ਸਰਕਾਰ ਦੇ ਰੋਜ਼ਗਾਰ ਮੇਲੇ, ਉੱਥੇ ਨੋਟੀਫਿਕੇਸ਼ਨ ਆ ਜਾਂਦਾ ਰੋਜ਼ਗਾਰ ਮੇਲਾ, ਕਿੰਨਾ ਕਿੰਨਾ ਬੰਦਾ ਪੰਜ ਪੰਜ ਦਸ ਦਸ ਹਜ਼ਾਰ ਫਾਰਮ ਭਰ ਲੈਂਦੇ। ਮੇਰੇ ਅੱਗੇ ਯੰਗ ਮੁੰਡੇ, ਉਹ ਆਂਦੇ ਪਲੱਸ ਟੂ ਵਾਲੇ ਵੱਖ ਹੋ ਜਾਓ, ਜਿੰਨਾ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਕੀਤੀ ਉਹ ਵੱਖ ਹੋ ਜਾਓ। ਸਾਰੇ ਮੁੰਡੇ ਨੋਟੀਫਿਕੇਸ਼ਨ ਫਾਰਮ ਹੀ ਭਰ ਆਉਂਦੇ, ਉਹ ਵੇਂਹਦੇ ਰਹਿੰਦੇ ਵੀ ਕਦੋਂ, ਕਿਉਂਕਿ ਇਹਨਾਂ ਦਾ ਅਟੈਚਮੈਂਟ ਜਿਹੜੀਆਂ ਚਿਤਕਾਰਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹਨਾਂ ਦਾ ਪਹਿਲਾਂ ਹੀ ਲਿੰਕ ਹੁੰਦਾ ਵਾ। ਜਿਹੜੇ ਸਪੇਅਰ ਪਾਰਟਸ ਸਪਲੈਂਡਰ ਮੋਟਰਸਾਈਕਲ ਦੇ ਹੋ ਗਏ, ਪਲਟੀਨੇ ਦੇ ਹੋ ਗਏ, ਅਪਾਚੀ ਦੇ ਹੋ ਗਏ, ਇਹਨਾਂ ਦਾ ਪਹਿਲਾਂ ਹੀ ਲਿੰਕ ਯੂਨੀਵਰਸਿਟੀਆਂ ਨਾਲ ਹੁੰਦਾ ਵੀ I T ਆਈਆਂ ਦਾ ਲਿੰਕ ਪਹਿਲਾਂ ਹੀ ਹੁੰਦਾ ਵੀ ਜਿਹੜੇ ਬੱਚੇ ਅੱਸੀ, ਪਚਾਸੀ, ਨੱਬੇ ਪਰਸੈਂਟ ਵਾਲੇ ਆ, ਜਿਨ੍ਹਾਂ ਦੀ ਗ੍ਰੈਜੂਏਸ਼ਨ ਵਧੀਆ, ਪੜ੍ਹਾਈ ਵਧੀਆ, ਉਹ ਪਹਿਲਾਂ ਹੀ ਉੱਥੋਂ ਯੂਨੀਵਰਸਿਟੀਆਂ ਚੱਕ ਲੈਂਦੇ ਬੱਚੇ। ਕਿਉਂਕਿ ਜਿਹੜੇ ਪਲੱਸ ਟੂ ਵਾਲੇ ਹੁੰਦੇ ਇਹ ਤਾਂ ਫਿਰ ਹੈਲਪਰ ਹੀ ਆ, ਜਿੱਦਾਂ ਸਮਾਨ ਫੜਾ ਦੇਣਾ। ਸਪੇਅਰ ਪਾਰਟਸ ਜਿੱਦਾਂ ਹੁਣ ਟਰੱਕ ਬਣਦੇ ਆ, ਬੱਸਾਂ ਬਣਦੀਆਂ ਹੈ ਨਾ, ਰੇਲ ਰੇਲਾਂ ਦੇ ਡੱਬੇ ਵੇਖੋ, I T I ਵਾਲੇ ਉਹ ਚੁੱਕਦੇ ਰੇਲਾਂ ਦੇ ਜਿੱਥੇ ਡੱਬੇ ਬਣਦੇ, ਪਟੜੀਆਂ ਬਣਦੀਆਂ ਹੈ ਨਾ, ਵੱਡੇ ਵੱਡੇ ਡੱਬੇ ਬਣਦੇ ਆ। ਉਹ ਆਪਣੇ ਕਪੂਰਥਲੇ ਫੈਕਟਰੀ, ਗੋਇੰਦਵਾਲ ਫੈਕਟਰੀ ਆ, ਚੇਨਈ ਵਾਲੀ ਜਿਹੜੇ ਇੰਜਣ ਬਣਦੇ ਉੱਧਰ ਵੱਡੇ ਵੱਡੇ ਹੈ ਨਾ, ਇੰਜਣ ਬਣਦੇ, ਸਲੀਪਰ ਬੱਸਾਂ ਬਣਦੀਆਂ। ਇਸ ਕਰਕੇ ਟਿੱਪਰ ਗੱਡੀਆਂ ਬਣਦੀਆਂ, ਕਿਉਂਕਿ ਹੁਣ ਵੇਖੋ ਏ ਸੀ, ਸਾਰਾ ਕੁਛ ਏ ਸੀ ਸਿਸਟਮ ਹੋ ਗਿਆ। ਹੁਣ ਵੇਖੋ ਏ ਸੀ ਜਿਹੜਾ ਬੰਦਾ, ਵਾਸ਼ਿੰਗ ਮਸ਼ੀਨ ਆ, ਇਹ ਸਕਿੱਲ ਹੀ ਆ, ਸਕਿੱਲ ਹੀ ਆ। ਟੈਂਕੇ ਲਾਉਣੇ ਮੋਬਾਇਲ ਦਾ, ਮੋਬਾਇਲ ਖਰਾਬ ਹੋ ਜੇ ਟੈਂਕਾ ਹੀ ਲੱਗਦਾ ਆਪਣਾ, ਅਤੇ ਹਜ਼ਾਰ ਬਾਰਾਂ ਸੌ ਡਿਸਪਲੇ ਪੈਂਦੀ, ਟੱਚ ਪੈਂਦੀ, ਕਿੰਨਾ ਕੁ ਪੈਂਦਾ। ਇਹ ਸਕਿੱਲ ਹੀ ਸਕਿੱਲ ਦਾ ਹੀ ਹੁਨਰ ਆ। ਜੇ ਆਪਾਂ ਹੱਥ ਦੀ ਕੋਈ ਕਲਾ ਸਿੱਖੀ ਹੋਊਗੀ ਫੇਰ ਹੀ ਆ ਨਾ। ਹੁਣ ਟਰੈਕਟਰ ਦੇ ਸਪੇਅਰ ਪਾਰਟਸ ਆਹ ਵੇਖੋ, ਹੁਣ ਆਪਾਂ ਮੋਟਰਸਾਈਕਲ ਦੀ ਸਰਵਿਸ ਕਰਾਉਂਦੇ ਹਾਂ, ਜਿਹੜੇ ਬੰਦੇ ਨੂੰ ਸਰਵਿਸ ਕਰੂ ਉਹ ਬੰਦਾ ਕਰ ਸਕਦਾ। ਜੇ ਮੇਰੇ ਤੇਰੇ ਵਰਗੇ ਨੇ ਉਹਨੇ ਜਾਂ ਤਾਰ ਸੁੱਟ ਦੂਗਾ ਜਾਂ ਤਾਰ ਅੱਗੇ ਪਿੱਛੇ ਕਰ ਦੂ, ਉਹ ਹੋਰ ਡੰਡ ਲੈ ਜਾਣੀ। ਇਸ ਕਰਕੇ ਪੰਜਾਬ ਸਰਕਾਰ ਵੀ ਰੋਜ਼ਗਾਰ ਮੇਲੇ ਲਾ ਰਹੀ, ਬਾਂਹ ਫੜਦੀ ਬੱਚਿਆਂ ਦੀ। ਪਰ ਇਹ ਆ ਵੀ ਉਹਨਾਂ ਦੀ ਪਹਿਲਾਂ ਹੀ ਅਟੈਚਮੈਂਟ ਹੁੰਦੀ I T I ਯੂਨੀਵਰਸਿਟੀਆਂ ਵੱਡੀਆਂ, ਜਾਂ ਖਾਲਸਾ ਕਾਲਜ, ਗੁਰੂ ਨਾਨਕ ਦੇਵ, ਜਿਹੜੀਆਂ ਆਪਣੇ ਵੱਡੇ ਵੱਡੇ ਯੂਨੀਵਰਸਿਟੀਆਂ ਅਦਾਰੇ ਆ, ਉਹਨਾਂ ਦੀ ਪਹਿਲਾਂ ਅਟੈਚਮੈਂਟ ਹੁੰਦੀ, ਉਹ ਉੱਥੋਂ ਹੀ ਬੱਚੇ ਚੱਕ ਲੈਂਦੇ। ਅਤੇ ਜਿਹੜੇ ਮੇਰੇ ਤੇਰੇ ਫਾਰਮ ਭਰੇ ਹੁੰਦੇ ਉਹ ਵਿਚਾਰੇ ਉਡੀਕਦੇ ਰਹਿੰਦੇ ਆ। ਅਤੇ ਹੁਣ ਭਰਤੀ ਵੀ ਚੌਂ ਸਾਲਾਂ ਦੀ, ਆਰਮੀ ਦੀ ਭਰਤੀ ਵੀ ਚਾਰ ਸਾਲਾਂ ਦੀ ਹੋ ਗਈ ਆ। ਉਹਦੇ ਵਿੱਚ ਵੀ ਬੰਦਾ ਚਾਰ ਸਾਲ ਚਲੋ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ ਡੀ ਏ ਕੱਟਦਾ ਵਾ, ਫਿਰ ਵੀਹ ਪੱਚੀ ਤੀਹ ਲੱਖ ਰੁਪਈਆ ਵੱਧ ਤੋਂ ਵੱਧ ਚਾਰ ਸਾਲ 'ਚ ਬੰਦਾ ਲੈ ਕੇ, ਉਹ ਤਾਂ ਪੈਸੇ ਦਿੰਦੇ ਆ ਵੀ ਕੋਈ ਆਪਣਾ ਬਿਜ਼ਨਸ, ਕੋਈ ਡੇਅਰੀ ਫਾਰਮ ਕੋਈ ਜਾਂ ਗਾਵਾਂ ਦਾ ਜਾਂ ਡੇਅਰੀ ਫਾਰਮ ਕੋਈ ਚਲਾ ਲੇ, ਘਰੇ ਨਾ ਬੰਦਾ ਫਰੀ ਬੈਠੇ, ਜਾਂ ਕੋਈ ਕੌਫੀ ਸ਼ੋਪ ਬਣਾ ਲੇ ਜਾਂ ਕੋਈ ਕੱਪੜਿਆਂ ਦਾ ਕਾਰੋਬਾਰ ਖੋਲ੍ਹ ਲੇ। ਪਰ ਇਹ ਆ ਤਾਂ ਉਹ ਦਿੰਦੇ ਆ, ਉਹ ਅਕਲ ਅਤੇ ਮੱਤ ਉੱਥੇ ਰੱਖ ਲੈਂਦੇ, ਬਾਕੀ ਸਰੀਰ ਸਾਰਾ ਘਰੇ ਦੇ ਜਾਂਦੇ ਆ। ਇਹ ਹੁਣ ਪੁਲਿਸ ਦੀ ਭਰਤੀ, ਇਹ ਪੰਜਾਬ ਸਰਕਾਰ ਦਾ ਹੱਕ, ਪੁਲਿਸ ਦੀ ਭਰਤੀ ਜਿਹੜੀ ਆਉਂਦੀ, ਇਹਦੇ ਵਿੱਚ ਦੋ ਹਜ਼ਾਰ ਪੱਚੀ ਸੌ ਵੈਕੰਸੀ ਹੁੰਦੀ, ਤਿੰਨ ਹਜ਼ਾਰ ਵੈਕੰਸੀ, ਪੰਦਰਾਂ ਐਤਕੀ ਪਟਵਾਰੀਆਂ ਦੇ ਨੀਟ ਦੀ ਪ੍ਰੀਖਿਆ ਹੈ ਨਾ, ਕਿਉਂਕਿ ਆਈ ਬੀ ਟੀ ਇੰਸਟੀਟਿਊਟ ਆ ਆਪਣੇ ਕਚਹਿਰੀ ਚੌਂਕ ਅੰਮ੍ਰਿਤਸਰ, ਇੱਥੇ ਬੈਂਕ ਦੇ ਪੇਪਰ, ਜਈ ਦੇ ਪੇਪਰ, ਪੀ ਸੀ ਐਸ ਸੀ ਦੇ ਹੈ ਨਾ, I I I T B P ਦੇ ਪੇਪਰ, ਸਾਰੇ ਪੇਪਰ ਕਲੀਅਰ ਤਿਆਰੀ ਕਰਾਉਂਦੇ। ਹੁਣ ਵੇਖੋ ਉਸੇਨ ਬੋਲਟ ਜਿਹੜਾ, ਉਸੇਨ ਬੋਲਟ ਜਮੈਕਾ ਤਕੜਾ ਦੌੜਾਕ ਆ, ਉਹਨੇ ਨੌ ਸੈਕਿੰਡ ਜਿਹੜੀ ਉਹਦੀ ਵਰਲਡ ਰਿਕਾਰਡ ਆ ਸੌ ਮੀਟਰ ਦਾ, ਨੌ ਸੈਕਿੰਡ। ਉਹਨੇ ਪਤਾ ਕਿੰਨੀ ਮਿਹਨਤ ਲਈ, ਚਾਰ ਸਾਲ ਲਾਏ ਉਹਨੇ ਮਿਹਨਤ ਨੂੰ। ਆਂਦਾ ਐਵੇਂ ਨਹੀਂ ਹੈ ਬੰਦੇ ਛੇ ਮਹੀਨੇ ਸਾਲ ਲਾ ਕੇ ਬੰਦੇ ਦਾ ਮਨ ਅੱਕ ਜਾਂਦਾ, ਥੱਕ ਜੋ ਪਰਾਂ ਨਹੀਂ ਕੁਛ ਕਰਨਾ। ਉਹ ਆਂਦਾ ਮੈਨੂੰ ਨੌ ਸੈਕਿੰਡ ਸੌ ਮੀਟਰ ਰੇਸ ਲਈ ਮੈਨੂੰ ਚਾਰ ਸਾਲ ਲੱਗੇ, ਚਾਰ ਸਾਲ ਦੀ ਮਿਹਨਤ ਲਾਈ ਮੈਂ, ਐਵੇਂ ਨਹੀਂ ਮੇਰਾ ਨਾਮ ਬਣਿਆ। ਨੌ ਸੈਕਿੰਡ ਜਿਹੜਾ ਸੌ ਮੀਟਰ, ਤੁਹਾਨੂੰ ਪਤਾ ਸੌ ਮੀਟਰ ਰੇਸ ਕਿੰਨੀ ਹੁੰਦੀ ਹੈ? ਸੌ ਮੀਟਰ ਲਈ ਉਹਨੂੰ ਨੌ ਸੈਕਿੰਡ, ਨਹੀਂ ਤਾਂ ਵੱਧ ਤੋਂ ਵੱਧ ਬਾਰਾਂ ਤੇਰਾਂ ਸੈਕਿੰਡ ਹੈਗੇ ਮੁੰਡੇ ਆਪਣੇ ਪੰਜਾਬੀ ਉੱਧਰ ਦੇ ਯੂਪੀ ਦੇ ਤੇਰਾਂ ਬਾਰਾਂ ਵਾ, ਕਿਉਂਕਿ ਨੌ ਸੈਕਿੰਡ ਅੱਜ ਕੱਲ੍ਹ ਰਿਕਾਰਡ ਨਹੀਂ ਟੁੱਟਾ ਵਰਲਡ ਰਿਕਾਰਡ। ਜਿੱਦਾਂ ਮਿਲਖੇ ਦਾ ਮੇਰੇ ਹਿਸਾਬ ਨਾਲ ਚਾਰ ਸੌ ਮੀਟਰ ਦਾ ਰਿਕਾਰਡ ਆ ਉਹਦਾ, ਜਿਹੜੀ ਚਾਰ ਸੌ ਮੀਟਰ ਰਨਿੰਗ ਆ, ਉਹਦਾ ਮੇਰੇ ਹਿਸਾਬ ਨਾਲ ਉਣੰਜਾ ਜਾਂ ਅਠਤਾਲੀ ਸੈਕਿੰਡ ਆ ਉਹਦੇ, ਉਹਦਾ ਰਿਕਾਰਡ ਨਹੀਂ ਟੁੱਟਾ ਕਿਸੇ ਤੋਂ।
ਇਹ ਰਿਕਾਰਡ ਤੋੜਨੇ ਕਿਤੇ ਸੌਖੇ ਆ? ਮਿਹਨਤ ਆ ਇਹਨਾਂ ਦੇ ਪਿੱਛੇ, ਸਕਸੈਸਫੁਲ ਅਚੀਵਮੈਂਟ ਬਹੁਤ ਤਗੜੇ, ਪਿੱਛੇ ਕੋਚਿੰਗ, ਡਾਈਟ, ਬੜਾ ਕੁਝ ਵੇਖਣਾ ਪੈਂਦਾ ਵਾ। ਹੁਣ ਵੇਖੋ ਆ ਰੇਲਵੇ ਵਾਲੇ ਆ, ਟੀ ਟੀ ਹੋ ਗਏ, ਇਹਨਾਂ ਨੇ ਪੜ੍ਹਾਈਆਂ ਕੀਤੀਆਂ ਵਾ। ਟੀ ਟੀ ਵੇਖਣਾ, ਕਾਲੇ ਕੋਟ ਪੈਂਟ ਪਾਇਆ ਹੁੰਦਾ ਐ, ਜੈਂਕੀ ਸ਼ੈਂਕੀ ਆ, ਟੈਬਲੇਟ ਫੜੀ ਹੁੰਦੀ ਆ। ਇਹਨਾਂ ਦੇ ਪਿੱਛੇ ਮਿਹਨਤਾਂ ਵਾ, ਪੜ੍ਹਾਈ ਆ। ਜਾਂ ਪੜ੍ਹਾਈ ਕਰ ਲਓ ਜਾਂ ਸਕਿੱਲ ਜਾਂ ਕੰਮ ਕੋਈ ਸਿੱਖ ਲਓ, ਇਹਨਾਂ ਦੋਵਾਂ 'ਚ ਡਿਪੈਂਡ ਕਰਦਾ ਤੁਹਾਡੇ ਮੂਡ 'ਤੇ ਵੀ ਕਿਹੜੀ ਚੀਜ਼ 'ਚ ਤੁਹਾਨੂੰ ਇੰਟਰਸਟ ਆ। ਮੈਂ ਮਾਂ ਪਿਓ ਨੂੰ ਵੀ ਕਹਿੰਦਾ ਵੀ ਜਿਹੜਾ ਬੱਚਾ ਜਿਹੜਾ ਵੀ ਕੋਰਸ ਕਰਦਾ, ਉਹਨੂੰ ਕੋਰਸ ਕਰਨ ਦਿਓ। ਉਹ 'ਚ ਉਹਨੂੰ ਖੁਸ਼ੀ ਖੁਸ਼ੀ ਦਿਲੋਂ ਤਨੋਂ ਮਨੋਂ ਪੜ੍ਹਾਈ ਕਰੂਗਾ। ਪ੍ਰੈਸ਼ਰ ਨਾ ਪਾਓ ਵੀ ਆਹ ਲਾਈਨ 'ਚ ਪਾਉਣਾ ਵਾ। ਜੇ ਪੁਲਿਸ ਦਾ ਬੇਟਾ ਪੁਲਿਸ ਵਾਲਾ ਬਣੂਗਾ। ਹੁਣ ਪੁਲਿਸ ਦੀ ਆਪਾਂ ਗੱਲ ਕਰ ਰਹੇ ਹਾਂ, ਉਹ 'ਚ ਸੋਲਾਂ ਸੌ ਮੀਟਰ ਮੇਰੇ ਹਿਸਾਬ ਨਾਲ ਛੇ ਸਾਢੇ ਛੇ ਮਿੰਟ ਦਾ ਟਾਈਮ ਆ। ਲੌਂਗ ਜੰਪ, ਹਾਈ ਜੰਪ, ਮੈਂ ਭਰਤੀਆਂ ਵੇਖਿਆ, ਨਹੀਂ ਕਲੀਅਰ ਟੈਸਟ ਹੋਇਆ। ਜੇਲ੍ਹ ਪੁਲਿਸ ਦਾ ਪੇਪਰ ਆ, ਉਹ ਵੀ ਦਿੱਤਾ ਮੈਂ, ਨਹੀਂ ਕਲੀਅਰ ਟੈਸਟ ਹੋਇਆ। ਕਿਉਂਕਿ ਕਲੀਅਰ ਟੈਸਟ ਤਾਂ ਹੀ ਹੋਣਗੇ ਜੇ ਬੰਦਾ ਪੜ੍ਹੂਗਾ। ਤੀਰ ਤੁੱਕਿਆਂ ਨਾਲ ਸਟਾਰ ਨਹੀਂ ਬਣਿਆ ਜਾਂਦਾ। ਤੀਰ ਤੁੱਕੇ ਵੱਧ ਤੋਂ ਵੱਧ ਤੇ ਸੌ ਚੋਂ ਦਸ ਪੰਦਰਾਂ ਕੁਐਸਚਨ ਕਰ ਲਾਂਗੇ ਆਪਾਂ।
ਸਹੀ ਬਾਤ।
ਅੱਜ ਕੱਲ੍ਹ ਨੈਗੇਟਿਵ ਨੈਗੇਟਿਵ ਮਾਰਕਿੰਗ ਆ ਗਈ ਪੇਪਰਾਂ 'ਚ। ਜੇ ਤੁਹਾਡੇ ਚਾਰ ਗਲਤ ਹੁੰਦੇ ਆ ਨਾ, ਜੇ ਤੁਹਾਡਾ ਇੱਕ ਸਹੀ ਆ, ਉਹ 'ਚੋਂ ਵੀ ਮਾਰਕਸ ਕੱਟੇ ਜਾਂਦੇ ਆ। ਤੇ ਉਹ ਵੀ ਉਹ ਵੀ ਜਿਹੜੇ ਪੇਪਰ ਪਾਉਂਦੇ ਆ ਨਾ, ਉਹ ਬੜੇ ਤਗੜੇ ਪਲੇਅਰ ਹੁੰਦੇ ਆ। ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਕਿੱਦਾਂ, ਉਹਨਾਂ ਨੂੰ ਕਈਆਂ ਨੂੰ ਹੁੰਦਾ ਵੀ ਤੁੱਕੇ ਲਾ ਲਾਂਗੇ, ਚੱਲ ਜਾਂਗੇ। ਜਿਹੜੇ ਤੁਹਾਡੇ ਸਹੀ ਹੋਏ ਨਾ, ਜਿਹੜੇ ਗਲਤ ਹੋਏ ਆ, ਉਹ ਜਿਹੜੇ ਸਹੀ 'ਚੋਂ ਵੀ ਨੰਬਰ ਕੱਟੇ ਜਾਂਦੇ। ਉਹਨਾਂ ਨੂੰ ਪਤਾ ਲੱਗ ਜਾਂਦਾ ਇਹਨਾਂ ਤੁੱਕੇ ਲਾਏ ਆ। ਮੈਂ ਵੀ ਤੁੱਕੇ ਲਾਉਂਦੇ ਰਿਹਾ, ਵੱਧ ਤੋਂ ਵੱਧ ਸਾਡੇ ਸੌ 'ਚ ਪੰਦਰਾਂ ਨੰਬਰ ਆ ਗਏ, ਬਾਰਾਂ ਨੰਬਰ ਆ ਗਏ, ਬਸ। ਤੀਰ ਤੁੱਕਿਆਂ ਵਾਲੇ ਵੀਹ ਤੱਕ, ਵੀਹ ਪੱਚੀ ਨੰਬਰ ਆਉਂਦੇ ਆ। ਬਾਕੀ ਸੌ 'ਚੋਂ ਪੈਂਹਠ, ਸੱਤਰ, ਪਝੱਤਰ ਨੰਬਰ ਚਾਹੀਦੇ ਆ ਜੇ ਤੁਸੀਂ ਜੇਲ੍ਹ ਪੁਲਿਸ ਤੇ ਪੰਜਾਬ ਪੁਲਿਸ 'ਚ ਹੋਣਾ, ਪੇਪਰ ਦੇਣਾ। ਕਿਉਂਕਿ ਪੜ੍ਹਾਈ ਦਾ ਮੁੱਲ ਜੋ ਅੱਜ ਤੇ ਟੈਕਨੋਲੋਜੀ, ਸੋਸ਼ਲ ਮੀਡੀਆ ਆ ਗਏ, ਭਾਵੇਂ YouTube ਤੋਂ ਪੜ੍ਹ ਲਓ ਤੇ ਭਾਵੇਂ ਇੰਸਟਾਗ੍ਰਾਮ ਤੋਂ ਪੜ੍ਹ ਲਓ ਤੇ ਭਾਵੇਂ ਫੇਸਬੁੱਕ ਤੋਂ ਪੜ੍ਹ ਲਓ। ਐਰਾ ਗੈਰਾ ਵੀਡੀਓ ਨਾ ਵੇਖਿਆ ਕਰੋ, ਕਿਉਂਕਿ ਲਾ ਲਓ ਹਿਸਾਬ ਅਠਾਰਾਂ ਸਾਲ ਤੋਂ ਬਾਅਦ ਜੇ ਤੁਸੀਂ ਪੰਜ ਛੇ ਸਾਲ ਪੜ੍ਹਾਈ ਕਰ ਲਈ, ਉਹ ਪੰਜ ਛੇ ਸਾਲ ਦੀ ਪੜ੍ਹਾਈ ਨਾ ਜਿਹੜੀ ਅਗਲੇ ਤੁਹਾਡੇ ਪੰਜਾਹ ਸਾਲ ਜ਼ਿੰਦਗੀ ਬਣਾ ਦੂਗੀ। ਤੇ ਜੇ ਉਹ ਪੰਜ ਛੇ ਸਾਲ, ਸੱਤ ਸਾਲ, ਵੱਧ ਤੋਂ ਵੱਧ ਦਸ ਸਾਲ ਤੁਸੀਂ ਨਾ ਕੀਤਾ, ਅਗਲੇ ਪੰਜਾਹ ਸਾਲ ਤੁਹਾਡੇ ਮਿੱਟੀ ਪੈ ਜਾਣੇ ਜੀ।
ਸਹੀ।
ਇਹ ਚੀਜ਼ਾਂ ਹੁੰਦੀਆਂ ਵਾ। ਮੈਂ ਸਾਡਾ ਇਹ ਵੀ ਪੰਜਾਬ ਵਿੱਚ ਨੌਕਰੀਆਂ ਦੀ ਘਾਟ ਆ, ਪਰ ਆਪਣੇ 'ਚ ਵੀ ਥੋੜ੍ਹੀ ਜਿਹੀ ਕਮੀ ਆ। ਆਪਾਂ ਸਕਿੱਲ ਸਿੱਖ ਲਓ ਤੇ ਜਾਂ ਪੜ੍ਹਾਈ ਕਰ ਲਓ।
ਵਾਹ।
ਹੁਣ ਵੇਖੋ ਆਪਣਾ ਮਾਨ ਸਰਕਾਰ, ਨਾ ਕੋਈ ਸਿਫਾਰਸ਼, ਨਾ ਕੋਈ ਮੰਤਰੀ ਦਾ ਫੋਨ, ਨਾ ਕੋਈ ਸੰਤਰੀ ਦਾ ਫੋਨ। ਉਹਨੇ ਆਪ ਕਿਹਾ ਵੀ ਪਟਵਾਰੀ ਦੇ ਪ੍ਰੀਖਿਆ, ਨੀਟ ਦੀਆਂ, ਜੇਈ ਦੀਆਂ ਪ੍ਰੀਖਿਆ ਸਾਡੇ ਕਲੀਅਰ ਕਰ ਗਏ ਸੰਗਰੂਰ ਹਲਕੇ ਦੇ, ਕਿਉਂਕਿ ਉੱਧਰ ਜ਼ਿਆਦਾ ਪੜ੍ਹਾਈ ਆਪਣੇ ਮਾਲਵੇ 'ਚ। ਮਾਝੇ 'ਚ ਇਹ ਆ ਵੀ ਵਾਹੀ ਵਾਲਾ ਮਹਿਕਮਾ ਜ਼ਿਆਦਾ, ਜਾਂ ਆਪਣਾ ਬਾਹਰ ਦਾ ਕਰੇਜ਼ ਹੋ ਗਿਆ, ਟਰੈਂਡ ਜ਼ਿਆਦਾ, America, Australia, Canada, New Zealand ਹੋ ਗਿਆ। ਉਹ ਕੱਲ੍ਹ ਦੀ ਤੁਸੀਂ ਖਬਰ ਵੇਖੀ ਹੋਣੀ, ਵਿਚਾਰਾ ਇੱਧਰ ਦਾ ਵਾ ਮੁੰਡਾ, ਸਰਦਾਰ ਮੁੰਡਾ, ਤੇ ਉਹ ਟਰੱਕ ਯੂ ਟਰਨ ਲੈਣ ਲੱਗਾ ਤੇ ਪਿੱਛੋਂ ਤੇਜ਼ ਗੱਡੀ ਆਉਂਦੀ ਸੀ, ਉਹ ਤਿੰਨ ਬੰਦੇ ਉਹਦੇ ਟਰੱਕ 'ਚ ਵੱਜੇ ਤੇ ਉਹਨੂੰ ਪੰਜਾਹ ਸਾਲ ਦੀ ਪੰਜਾਹ ਸਾਲ ਦੀ ਸਜ਼ਾ ਹੋ ਗਈ ਆ। ਆਪਣੇ ਚਲੋ ਜੇ ਪੰਦਰਾਂ ਜਾਂ ਵੀਹ ਸਾਲ ਦੀ ਸਜ਼ਾ ਹੁੰਦੀ ਨਾ ਕਤਲ ਕੇਸ ਜਾਂ ਜਿਹੜੀ ਵੀ ਤਿੰਨ ਸੌ ਦੋ ਦਾ, ਉਹਨੂੰ ਪੰਜਾਹ ਸਾਲ ਦੀ ਸਜ਼ਾ। ਪੰਜਾਹ ਸਾਲ ਕਿੰਨੇ ਹੁੰਦੇ ਭਲਾ? ਉਹਦੀ ਦਾੜ੍ਹੀ ਵੀ ਚਿੱਟੀ ਹੋ ਜਾਣੀ, ਉਹਦੇ ਗੋਡੇ ਪੈਰ ਵੀ ਬਹਿ ਜਾਣੇ। ਮੁੰਡਾ ਯੰਗ ਆ, ਤੇਈਆਂ ਚੌਵੀਆਂ ਸਾਲਾਂ ਦਾ ਮੁੰਡਾ, ਜਿਹਤੋਂ ਐਕਸੀਡੈਂਟ ਹੋਇਆ, ਲਾਪਰਵਾਹੀ ਨਾਲ ਹੋ ਗਿਆ। ਉਹ ਕੱਲ੍ਹ ਦੀ ਖਬਰ ਸਾਰੇ ਵੇਖਣ ਦੇ ਨੇ। ਸਰਦਾਰ ਮੁੰਡਾ, ਮਤਲਬ ਪਟਕਾ ਵੀ ਨਹੀਂ ਕੀਤਾ ਨੇ, ਜੂੜਾ ਉੱਦਾਂ ਹੀ ਕੀਤਾ। ਤੇ ਉਹ ਕੱਲਾ ਕੱਲਾ ਮੇਰੇ ਹਿਸਾਬ ਨਾਲ ਕੱਲਾ ਕੱਲਾ ਪੋਤਾ ਤੇ ਡੈ- ਬਾਪੂ ਵੀ ਨਹੀਂ ਉਹਦਾ ਹੈਗਾ।
ਉਹ ਤੋਂ ਨਿੱਕੀ ਜਿਹੀ ਗਲਤੀ ਨਾਲ ਨਾ ਪੰਜਾਹ ਸਾਲ ਦੀ ਅਮਰੀਕਾ ਨੇ ਸਜ਼ਾ ਦਿੱਤੀ ਹੈ, ਕੈਲੀਫੋਰਨੀਆ ਫਲੋਰੀਡਾ ਨੇ।
ਓਏ ਹੋਏ ਹੋਏ।
ਉਸੇ ਟਾਈਮ ਫੜ ਲਿਆ ਉਹਨੂੰ। ਤੇ ਉਹ ਜਦੋਂ ਐਕਸੀਡੈਂਟ ਹੋਇਆ, ਉਹ ਵੀ ਤੁਸੀਂ ਵੀਡੀਓ ਵੇਖ ਸਕਦੇ ਜੋ ਵੀ ਜਦੋਂ ਯੂ ਟਰਨ ਲੈਣ ਲੱਗਾ ਨਾ, ਪਿੱਛੋਂ ਗੱਡੀ ਤੇਜ਼ ਆ ਰਹੀ, ਤਿੰਨ ਬੰਦੇ ਦੀ ਮੌਤ ਹੋਈ ਆ। ਉਹ ਤਿੰਨਾਂ ਬੰਦੇ ਦੀ ਸਜ਼ਾ ਨੂੰ ਪੰਜਾਹ ਸਾਲ ਦੀ ਮਿਲੀ ਆ। ਤੇ ਲਾ ਲਓ ਸਾ ਵੀਹ ਤੀਆ ਸੱਠ, ਇੱਕ ਬੰਦੇ ਦੀ ਉੱਧਰ ਵੀਹ ਵੀਹ ਸਾਲ ਕੈਦ ਆ, ਉਹ ਡਬਲ ਲਾ ਲਓ, ਪੰਜਾਹ ਸਾਲ ਦੀ ਕੈਦ ਹੋ ਗਈ। ਤਾਂ ਕਦੋਂ ਬੰਦਾ ਹੁਣ ਆਪਣੇ ਕਹਿਣ ਦੇ ਚਲ, ਪਰ ਉਹਨਾਂ ਗਲਤੀ ਤੇ ਕੀਤੀ ਹੈ ਨਾ, ਅਕਸਰ ਤਿੰਨ ਬੰਦਿਆਂ ਦੀ ਜਾਨ ਗਈ ਆ, ਉਹ ਵੀ ਕਿਸੇ ਦਾ ਮਾਂ ਪਿਓ ਧੀ ਪੁੱਤ ਹੀ। ਗਲਤੀ ਤਾਂ ਆਪਣੇ ਤੋਂ ਹੋ ਗਈ ਨਾ, ਉਹ ਲਾਪਰਵਾਹੀ, ਥੋੜ੍ਹਾ ਆਲਸੀ ਹੋ ਗਿਆ ਇਹ ਬੰਦਾ।
ਸ਼ਾਬਾਸ਼।
ਪਰ ਹੁਣ ਟਰ ਇਹਨਾਂ ਨੂੰ ਬਾਹਰ ਵਾਲਿਆਂ ਨੂੰ, ਟਰੱਕਾਂ ਵਾਲਿਆਂ ਨੂੰ ਬੇਨਤੀ ਆ ਵੀ ਲਿਮਟ ਨਾ ਕ੍ਰੋਸ ਕਰੋ। ਜਿਹੜੀ ਜਿਹੜੀ ਆਪਣੀ ਲਿਮਟ ਬਣਾਈ ਨਾ ਉੱਥੇ ਅਮਰੀਕਾ ਨੇ, ਡੋਨਾਲਡ ਟਰੰਪ ਨੇ, ਪੰਜਾਹ ਸੱਠ, ਵੱਧ ਤੋਂ ਵੱਧ ਸੱਤਰ, ਇਸ ਤੋਂ ਜ਼ਿਆਦਾ ਇਸ ਤੋਂ ਜ਼ਿਆਦਾ ਲਿਮਟ ਨਾ ਕ੍ਰੋਸ ਕਰੋ ਤੇ ਨਾ ਗੱਲਾਂ ਬਾਤਾਂ ਨਾ ਕਰਿਆ ਕਰੋ।
ਉਹ ਤਾਂ ਚੋਦਾ ਨਹੀਂ ਆਇਆ, ਠੀਕ ਆ ਉਹ।
ਜਾਂ ਜੇ ਟਰੱਕਿੰਗ ਜੇ ਡਰਾਈਵਰੀ ਕਰਨੀ, ਗੁਰਬਾਣੀ ਲਾਓ।
ਉਹ ਗਧੇ ਦੇ ਬੀਜ ਬਸ।
ਗੁਰਬਾਣੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ, ਇਹ ਬੰਦੇ ਨੂੰ ਕਈ ਵਾਰੀ ਨਹੀਂ ਧਿਆਨ ਹੁੰਦਾ, ਤੇ ਉਹ ਜਿਹੜੀ ਗੁਰਬਾਣੀ ਹੁੰਦੀ ਨਾ, ਇਹਦੇ ਵਿੱਚ ਬੜਾ ਬੜਾ ਹੁੰਦਾ ਵਾ, ਉਹ ਧਿਆਨ ਲਾ ਦਿੰਦੀ ਆ।
ਸ਼ਾਬਾਸ਼। ਸ਼ਾਬਾਸ਼, ਬਹੁਤ ਵਧੀਆ। ਉਹ ਤਾਂ ਚੋਦਾ ਪੂਰਾ ਨਹੀਂ ਉਹ।
ਇਸ ਕਰਕੇ ਬੇਨਤੀ ਆ ਵੀ ਪੰਜਾਬ ਵਿੱਚ ਜੇ ਤੁਸੀਂ ਬਾਹਰ ਵੀ ਜਾਂਦੇ ਟਰੱਕਿੰਗ ਦੀ ਲਾਈਨ 'ਚ, ਹੁਣ ਘੱਟੋ ਘੱਟ ਸੌ ਡੇਢ ਡੇਢ ਦੋ ਸੌ ਕਿੱਲੇ ਟਰੱਕ ਪਾਏ ਲੋਕਾਂ ਨੇ।
ਆਵਾਂ ਕਿ ਨਹੀਂ ਕੋਈ? ਆਣਾ ਕਿ ਨਹੀਂ?
ਇਸ ਕਰਕੇ ਬੇਨਤੀ ਆ ਵੀ ਪੰਜਾਬ ਸਰਕਾਰ ਜਿਹੜੀਆਂ ਭਰਤੀਆਂ ਕੱਢਦੀ ਆ, ਵੱਧ ਤੋਂ ਵੱਧ ਵੈਕੰਸੀਆਂ ਕੱਢੋ ਤੇ ਜਿਹੜਾ ਪੇਪਰ ਆ ਉਹ ਥੋੜ੍ਹਾ ਜਿਹਾ ਜਿਹੜਾ ਹਾਰਡ ਹੁੰਦਾ, ਉਹਨੂੰ ਥੋੜ੍ਹਾ ਜਿਹਾ ਸੌਖਾ ਕਰੋ, ਜਿਹੜੇ ਆਪਣੇ
माल पानी नहीं कर
ਕੱਲ
ਪੰਜਾਬੀ ਬੱਚੇ ਕਲੀਅਰ ਕਰ ਸਕਣ, ਹੈ ਨਾ, ਇਕੱਲੇ ਇਕੱਲੇ ਮਾਂ ਦੇ ਪੁੱਤ, ਕਿਉਂਕਿ ਫਿਰ ਮਜਬੂਰੀ ਬਣ ਜਾਂਦੀ ਬਾਹਰ ਜਾਣ ਲਈ, ਫਿਰ ਵਿਦੇਸ਼ ਜਾਣਾ ਪੈਂਦਾ, ਹੈ ਨਾ।
ਜੈਰਾਮ ਦੀ
ਹੁਣ ਇੰਗਲੈਂਡ ਵੀਜ਼ਾ ਕਿੰਨਾ ਦੇ ਰਿਹਾ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦਾ ਉੱਥੇ ਲੱਗਦਾ ਆਪਣਾ
साला झूठ बोल रहे हैं वो।
ਕੌਣ?
ਗੈਪ, ਉੱਥੇ ਸੈਪਟ ਹੋ ਜਾਂਦਾ ਵੀਹ ਸਾਲ ਦਾ, ਪੱਚੀ ਸਾਲ ਦਾ ਗੈਪ।
ਜੋ ਕਰੇ।
ਉੱਥੇ ਕੰਸਟਰਕਸ਼ਨ ਦਾ ਕੰਮ ਆ,
मैंने बात करी फिर उसका,
ਅੱਛਾ, ਉਹ
ਪੈਕਿੰਗ ਦਾ ਕੰਮ ਆ,
हाँ मुंडे से।
ਕਹਾਂ ਕਹਾਂ ਕਾ ਬੋਲਾ?
ਫਾਰਮਰ ਦਾ ਕੰਮ ਇੰਗਲੈਂਡ, ਲੈਸਚ ਲੈਸਟਰ ਡਰਬੀ ਹੋ ਗਿਆ,
वो इधर है तो साला वहाँ बलिया का
ਠੀਕ ਆ।
ਮੈਨਚੈਸਟਰ ਹੋ ਗਿਆ, ਹੈ ਨਾ, ਇੱਧਰ ਜਾਂ
है तो ठीक है।
और इस पर है वो।
ਬਰਮਿੰਘਮ ਕੰਮ, ਪਰ ਉੱਥੇ ਮਹਿੰਗਾਈ ਬਹੁਤ ਆ।
मैंने किराया किराया पूछा था ना,
ਇਸ ਕਰਕੇ
हाँ, किराया मतलब।
मैंने बताया कितने पैसे लगते हैं, तो पंद्रह सौ बता रहा।
ਬੇਨਤੀ ਹੈ ਵੀ ਪੰਜਾਬ ਵਿੱਚ ਵੱਧ ਤੋਂ ਵੱਧ ਨੌਕਰੀਆਂ ਸਰਕਾਰ ਨੂੰ ਦਿਓ ਅਤੇ ਟੈਸਟ ਥੋੜ੍ਹਾ ਸੌਖਾ ਪਾਓ, ਜਿਹੜਾ ਵਧੀਆ ਕਲੀਅਰ ਹੋ ਜੇ, ਅਤੇ ਵਿਦੇਸ਼ਾਂ ਵੱਲ ਥੋੜ੍ਹਾ ਘੱਟ ਜਾਓ।
हमने देखो पाँच सौ रुपया में बात है।
ਸਾਡੀ ਤਾਂ ਇਹੋ ਬੇਨਤੀ, ਕੋਈ ਗਲਤੀ ਸ਼ਲਤੀ ਹੋ ਗਈ ਤਾਂ ਮਾਫ ਕਰਿਓ। ਸਤਿ ਸ਼੍ਰੀ ਅਕਾਲ।
ਬਦਾਯੂੰ ਸੇ।